ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਕੀ ਸਿਹਤ ਸਿਹਤ ਆਪ ਕੀ ਸਿਹਤ ਮੇਰਾ ਚੈਨਲ ਹੈ ਤੇ ਪੇਜ ਵੀ ਹੈ। ਇਹਨੂੰ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ। ਇਹਦੇ ਤੇ ਦੋਸਤੋ ਤੁਹਾਡੀ ਸਿਹਤ ਬਾਰੇ ਗੱਲਬਾਤ ਕਰ ਦਾਂਗਾ ਮੈਂ। ਦੇਖੋ, ਮੈਂ ਤੁਹਾਡੇ ਨਾਲ ਜੋ ਵੀ ਗੱਲਾਂ ਕਰਦਾ, ਇਹ ਸਾਰੀਆਂ ਬਿਜ਼ਨਸ ਟਾਈਪ ਤੋਂ ਵੀ ਤੇ ਤੁਹਾਡੀ ਸਿਹਤ ਦੀ ਤਰਫੋਂ ਵੀ ਇਹ ਕੰਮ ਦੀਆਂ ਗੱਲਾਂ ਨੇ ਵੀਰ ਮੇਰਿਓ। ਇਹ ਕੋਈ ਮੈਂ ਬਿਨਾਂ ਮਤਲਬ ਤੋਂ ਤੁਹਾਡੇ ਨਾਲ ਤੁਹਾਡਾ ਟਾਈਮ ਖਰਾਬ ਨਹੀਂ ਕਰਦਾ। ਇਹ ਵਕਤ ਤੁਹਾਡਾ ਜਿਹੜਾ ਹੈਗਾ ਬਹੁਤ ਕੀਮਤੀ ਆ, ਪਰ ਜਿਹੜੀ ਸਿਹਤ ਹੈ, ਅਗਰ ਤੁਸੀਂ ਤੰਦਰੁਸਤ ਹੋ ਨਾ, ਤਾਂ ਹੀ ਇਹ ਪੈਸਾ, ਤਾਂ ਹੀ ਇਹ ਰੁਤਬੇ, ਸਭ ਕੁਝ ਫੇਰ ਹੀ ਚੰਗਾ ਲੱਗਦਾ। ਜੇ ਤੁਹਾਡੀ ਸਿਹਤ ਠੀਕ ਨਹੀਂ ਹੈਗੀ ਤਾਂ ਤੁਸੀਂ ਮੰਨ ਲਓ ਕਿਸੇ ਵੀ ਕੰਮ ਦੇ ਨਹੀਂ, ਤੁਹਾਡੇ ਪੈਸਾ ਨਹੀਂ ਕੋਈ ਕੰਮ ਦਾ, ਕੋਈ ਵੀ ਚੀਜ਼ ਤੁਹਾਡੇ ਮਤਲਬ ਕੰਮ ਨਹੀਂ ਆਉਂਦੀ ਹੈਗੀ। ਸੋ ਦੋਸਤੋ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਮੇਰਿਓ, ਆਪ ਕੀ ਸਿਹਤ ਜਿਹੜਾ ਚੈਨਲ ਤੇ ਮੇਰਾ ਹੈਗਾ ਪੇਜ, ਇਹਦੇ ਤੇ ਮੈਂ ਤੁਹਾਨੂੰ ਸਿਹਤ ਨਾਲ ਸੰਬੰਧਿਤ ਗੱਲਾਂ ਬਾਤਾਂ ਬਾਰੇ ਗੱਲਬਾਤ ਕਰਨ ਦੀ ਖਾਤਰ ਇਹ ਬਣਾਏ ਹੋਏ ਨੇ। ਮੈਂ ਰੈਨਾਟਸ ਨੋਵਾ ਦੀ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕਰਦਾ ਰਿਹਾ ਦੋਸਤੋ। ਇਹ ਜਿਹੜਾ ਰੈਨਾਟਸ ਨੋਵਾ ਕੈਪਸੂਲ ਹੈਗਾ, ਇਹ ਫੂਡ ਸਪਲੀਮੈਂਟ ਫੂਡ ਹੈ। ਇਹਦੇ ਤੇ ਲੱਖਾਂ ਲੋਕ ਇਹਦੇ ਨਾਲ ਖਾ ਕੇ ਠੀਕ ਹੋਏ ਨੇ ਦੋਸਤੋ। ਇਹ ਤੁਹਾਡੀ ਇਮਿਊਨਿਟੀ ਸਿਸਟਮ ਨੂੰ ਵਧਾਉਂਦਾ ਹੈਗਾ। ਤੁਹਾਡੇ ਲਈ ਇਹ ਕੋਈ ਨੁਕਸਾਨਦਾਇਕ ਨਹੀਂ ਹੈਗਾ। ਜਦੋਂ ਤੁਸੀਂ ਇਹਨੂੰ ਖਾਂਦੇ ਹੋ, ਇਹ ਇੱਕ ਤਰ੍ਹਾਂ ਨੈਨੋ ਸਿਸਟਮ ਦੇ ਨਾਲ, ਜਿਵੇਂ ਆਪਾਂ ਕਹਿ ਦਈਏ ਨਾ, ਨੈਨੋ ਸਿਸਟਮ ਕੀ ਹੁੰਦਾਗਾ, ਕੁਆਂਟਲਾਂ ਚੀਜ਼ ਨੂੰ ਇੱਕ ਬਿਲਕੁਲ ਬਰੀਕ, ਮਤਲਬ ਥੋੜੀ ਚੀਜ਼ ਬਣਾ ਕੇ, ਉਹ ਇਸ ਤਰ੍ਹਾਂ ਦੇ ਇਹ ਕੈਪਸੂਲ ਨੇ ਦੋਸਤੋ, ਜਿਹਦੇ 'ਚ ਹਜ਼ਾਰਾਂ ਕੁਆਂਟਲ ਜਿਹੜਾ ਫਰੂਟ, ਹੋਰ ਚੀਜ਼ਾਂ, ਜੜੀ ਬੂਟੀਆਂ ਪਾ ਕੇ ਉਹਨੂੰ ਇੱਕ ਕੈਪਸੂਲ ਦੇ ਵਿੱਚ ਬੰਦ ਕੀਤਾ ਹੋਇਆ। ਔਰ ਬਹੁਤ ਹੀ ਬਿਹਤਰ ਸਾਇੰਟਿਸਟ ਨੇ ਜਿਹੜੇ ਜਾਂ ਹੋਰ ਮਤਲਬ ਹਰ ਇੱਕ ਤਰ੍ਹਾਂ ਦੇ, ਉਹਨਾਂ ਨੇ ਬੈਠ ਕੇ ਇਹਨੂੰ ਤਿਆਰ ਕੀਤਾ ਹੋਇਆ। ਤੇ ਦੋਸਤੋ, ਇਹਦੇ ਨਾਲ ਤੁਹਾਡੀ ਜਿਹੜੀ ਸ਼ੂਗਰ, ਹਰ ਇੱਕ ਬਿਮਾਰੀ ਹੈ ਜਿਹੜੀ ਤੁਹਾਡਾ ਸਰੀਰ ਆਪਣੇ ਆਪ ਠੀਕ ਕਰਦਾ, ਜਦੋਂ ਤੁਹਾਡਾ ਇਮਿਊਨਿਟੀ ਸਿਸਟਮ ਹੈ ਜਿਹੜਾ ਸਰੀਰ ਦਾ ਵੱਧ ਜਾਂਦਾ ਹੈਗਾ। ਸੋ ਇਹਦੇ ਨਾਲ ਦੋਸਤੋ ਇਹ ਦੋ ਚੀਜ਼ਾਂ ਮੈਂ ਰਿਕਮੈਂਡ ਕਰਦਾ। ਇਹ ਮੈਂ ਖੁਦ ਆਪਣੀ, ਮੈਂ ਅੱਗੇ ਸ਼ੂਗਰ ਦੀ ਦੋਸਤੋ ਗੋਲੀ ਖਾਂਦਾ ਸੀ, ਮੈਂ ਤੁਹਾਨੂੰ ਕਈ ਵਾਰੀ ਦੱਸਿਆ ਹੈਗਾ, ਮੇਰੀ ਸ਼ੂਗਰ ਦੀ ਗੋਲੀ ਬਿਲਕੁਲ ਬੰਦ ਹੋ ਚੁੱਕੀ ਆ ਔਰ ਮੈਂ ਕੋਈ ਵੀ ਦਵਾਈ ਨਹੀਂ ਖਾਂਦਾ ਹੈਗਾ ਕਿਸੇ ਤਰ੍ਹਾਂ ਦੀ ਔਰ ਬਿਲਕੁਲ ਤੰਦਰੁਸਤ ਹਾਂ। ਸੱਠ ਸਾਲ ਦੀ ਮੇਰੀ ਉਮਰ ਹੋ ਗਈ। ਤੇ ਇਹ ਜਿਹੜਾ ਰੈਨਾਟਸ ਨੋਵਾ ਦਾ ਕੈਪਸੂਲ ਆ, ਇਹਦੇ ਨਾਲ ਇਮੂਜ ਇਹ ਜਿਹੜਾ ਇਮੂਜੈਂਟ ਹੈਗਾ ਦੋਸਤੋ, ਇਹ ਇੱਕ ਪਾਊਡਰ ਹੈ, ਜਿਹੜਾ ਕਿ ਇੱਕ ਪਾਊਡਰ ਹੈਗਾ ਜਿਹੜਾ ਤੁਸੀਂ ਇੱਕ ਗਲਾਸ ਦੇ ਵਿੱਚ ਇੱਕ ਸਕੰਜਵੀ ਵਰਗਾ ਸਰਬਤ ਬਣ ਜਾਂਦਾ। ਅਗਰ ਤੁਸੀਂ ਇਹਦੇ ਨਾਲ ਇਹਨੂੰ ਲੈਂਦੇ ਹੋ, ਸਰਬਤ ਬਣਾ ਕੇ ਪੀਂਦੇ ਹੋ ਦੋਸਤੋ, ਕੈਂਸਰ ਤੱਕ ਵੀ ਠੀਕ ਹੁੰਦਾ ਹੈਗਾ। ਅਗਰ ਤੁਹਾਨੂੰ ਕੈਂਸਰ ਹੋਇਆ ਹੋਇਆ, ਉਹ ਵੀ ਠੀਕ ਹੁੰਦਾ ਹੈ ਤੇ ਤੁਹਾਨੂੰ ਕੈਂਸਰ ਹੋਣ ਤੋਂ ਬਚਾਉਂਦਾ ਵੀ ਹੈ, ਤੁਹਾਨੂੰ ਕੈਂਸਰ ਹੋਣ ਤੋਂ ਵੀ ਉਹ ਬਚਾਉਂਦਾ ਵੀ ਹੈ। ਹੁਣ ਆ ਜਾਓ ਅਗਲੀ ਗੱਲ। ਇਹਦੇ ਨਾਲ ਦੋਸਤੋ ਤੁਹਾਨੂੰ ਪੈਸੇ ਵੀ ਮਿਲਦੇ ਨੇ। ਇਹ ਇਕੱਲਾ ਮਤਲਬ ਇਹ ਨਹੀਂ ਕਿ ਤੁਸੀਂ ਦਵਾਈ ਖਾ ਕੇ ਪੈਸੇ ਖਰਚਣੇ ਨੇ। ਇਹਦੇ ਨਾਲ ਵੀਰ ਮੇਰੇ ਤੁਹਾਨੂੰ ਪੈਸੇ ਮਿਲਦੇ ਵੀ ਨੇ। ਤੁਹਾਡਾ ਇਹ ਬਿਜ਼ਨਸ ਵੀ ਹੈ, ਤੁਹਾਡਾ ਕਾਰੋਬਾਰ ਵੀ ਹੈ। ਮੈਂ ਕਈ ਵਾਰੀ ਪਹਿਲਾਂ ਗੱਲਾਂ ਬਾਤਾਂ ਕਰਦਿਆਂ ਨੇ ਦੱਸਿਆ ਮੀਟਿੰਗਾਂ ਦੇ ਵਿੱਚ ਵੀ ਕਿ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਸਭ ਤੋਂ ਵੱਡੀ ਸਾਡੀ ਦੁਸ਼ਮਣ ਸਾਡੀ ਜੱਕ ਹੈ। ਜਦੋਂ ਅਸੀਂ ਕਹਿੰਦੇ ਆ ਯਾਰ ਲੋਕ ਕੀ ਕਹਿਣਗੇ, ਵੀਰ ਮੇਰੇ, ਜਿਹੜੇ ਬਿਜ਼ਨਸ ਦੇ ਵਿੱਚੋਂ ਲੋਕ ਕਰੋੜਾਂ ਰੁਪਇਆ ਮਹੀਨਾ ਕਮਾਉਂਦੇ ਹੋਣ, ਉਹਦੇ ਬਾਰੇ ਲੋਕ ਕੀ ਕਹਿਣਗੇ? ਕੋਈ ਮਾੜਾ ਥੋੜ੍ਹਾ ਕਹਿਣਗੇ, ਚੰਗਾ ਹੀ ਕਹਿਣਗੇ। ਜਦੋਂ ਤੁਸੀਂ ਇਹ ਲੈਂਦੇ ਹੋ, ਇਹ ਤੁਹਾਨੂੰ ਬਿੱਲ ਮਿਲਦਾ ਹੈ ਤੇ ਤੁਸੀਂ ਜੁਆਇਨ ਕਰ ਲੈਂਦੇ ਹੋ ਕੰਪਨੀ ਨੂੰ, ਤੇ ਉਹਦੇ ਵਿੱਚ ਤੁਸੀਂ ਜਦੋਂ ਜਿਵੇਂ ਹੁਣ ਜੇ ਕੋਈ ਤੁਸੀਂ ਕੱਲ੍ਹ ਨੂੰ ਮੈਨੂੰ ਫੋਨ ਕਰੋ ਤੇ ਮੇਰੇ ਰਾਹੀਂ ਇਹ ਮੰਗਾਓ ਰੈਨਾਟਸ ਨੋਵਾ ਇਮੂਜੈਂਟ, ਇਹ ਜਦੋਂ ਤੁਸੀਂ ਮੰਗਾਓਗੇ ਤਾਂ ਤੁਹਾਨੂੰ ਮੇਰੇ ਰਾਹੀਂ ਤੁਸੀਂ ਜੁਆਇਨ ਕਰੋਗੇ ਤੇ ਇਹਦੇ ਵਿੱਚੋਂ ਜਿਹੜੀ ਮੈਨੂੰ ਪਰਸੈਂਟੇਜ ਹੈ ਉਹ ਮੈਨੂੰ ਮਿਲੇਗੀ, ਅਠਾਰਾਂ ਪਰਸੈਂਟ ਜਾਂ ਸਮਥਿੰਗ ਜੋ ਵੀ ਹੈਗੀ ਆ, ਓਨੇ ਪਰਸੈਂਟ ਪੈਸੇ ਮੈਨੂੰ ਮਿਲਣਗੇ। ਇਸੇ ਤਰ੍ਹਾਂ ਜਦੋਂ ਤੁਸੀਂ ਜੁਆਇਨ ਕਰ ਲਓਗੇ, ਜਿਹੜਾ ਤੁਹਾਡੇ ਰਾਹੀਂ ਕੋਈ ਖਰੀਦੇਗਾ ਜਾਂ ਆਏਗਾ, ਉਹਦੇ ਤੁਹਾਨੂੰ ਪਰਸੈਂਟੇਜ ਮਿਲਣਗੇ। ਸੋ ਕਹਿਣ ਤੋਂ ਭਾਵ ਤੁਸੀਂ ਸਿਹਤ ਵੀ ਠੀਕ ਕਰਨੀ ਆ ਤੇ ਨਾਲ ਬਿਜ਼ਨਸ ਵੀ ਕਰਨਾ। ਇਹ ਦੋਸਤੋ ਇੰਨੇ ਸੌਖੇ ਕੰਮ ਨੇ ਜਿਹੜੇ ਕਿ ਕੋਈ ਵੀ ਕਰ ਸਕਦਾ ਹੈ। ਸਿਰਫ ਮੋਬਾਈਲ ਤੇ ਵੀਡੀਓ ਬਣਾਓ, ਫੇਸਬੁੱਕ ਤੇ, YouTube ਤੇ ਪਾ ਦਿਓ, ਫੋਨ ਤੇ ਜਾਂ ਉੱਦਾਂ ਮਿਲ ਕੇ ਬੰਦਿਆਂ ਨੂੰ ਸੰਪਰਕ ਕਰਕੇ ਦੱਸੋ ਆਪਦੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਕਿ ਇਹਦੇ ਨਾਲ ਤੁਸੀਂ ਆਪਣੇ ਭੈਣ ਭਰਾ ਨੂੰ, ਮਾਂ-ਬਾਪ ਨੂੰ ਔਰ ਹੋਰ ਬਜ਼ੁਰਗਾਂ ਨੂੰ, ਰਿਸ਼ਤੇਦਾਰਾਂ ਨੂੰ ਠੀਕ ਕਰ ਸਕਦੇ ਹੋ। ਜਿਹੜੀਆਂ ਐਲੋਪੈਥੀ ਦਵਾਈਆਂ ਨੇ ਦੋਸਤੋ, ਅਗਰ ਤੁਸੀਂ ਇੱਕ ਦਵਾਈ ਲੈਂਦੇ ਹੋ, ਉਹਦੇ ਨਾਲ ਤੁਹਾਡੀਆਂ ਦਸ ਤੁਹਾਨੂੰ ਬਿਮਾਰੀਆਂ ਹੋਰ ਲੱਗਦੀਆਂ ਨੇਗੀਆਂ। ਇਹਦੀ ਗਰੰਟੀ ਹੈ ਕਿ ਇਹ ਦੇਸੀ ਜਿਹੜੀਆਂ ਦਵਾਈਆਂ ਨੇ, ਇਹਦੇ ਨਾਲ ਤੁਹਾਨੂੰ ਕੋਈ ਬਿਮਾਰੀ ਜਾਂ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ। ਉਹਨਾਂ ਦੇ ਨਾਲ ਸੈਂਕੜੇ ਸਾਈਡ ਇਫੈਕਟ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।